ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜੀਵਨ ਤੇ ਆਧਾਰਿਤ ਫਿਲਮ ਚਲੋ ਜੀਤੇ ਹੈ ਮੁੜ ਤੋਂ ਰਿਲੀਜ਼ ਕੀਤੀ ਜਾ ਰਹੀ ਹੈ, ਜੋ ਦੋ ਅਕਤੂਬਰ ਤੱਕ ਵੱਖ-ਵੱਖ ਸਕੂਲਾਂ ਤੇ ਸਿਨੇਮਾ ਘਰਾਂ 'ਚ ਦਿਖਾਈ ਜਾਵੇਗੀ। ਲੁਧਿਆਣਾ ਦੇ ਵਿੱਚ ਵੀ ਇਹ ਫਿਲਮ ਚੌਵੀ ਸਤੰਬਰ ਤੱਕ ਚਾਰ ਸਿਨੇਮਾ ਘਰਾਂ 'ਚ ਦਿਖਾਈ ਜਾਵੇਗੀ, ਜਿਸ 'ਚ ਇੱਕ ਸ਼ੋਅ ਮੁਫਤ ਦਿਖਾਇਆ ਜਾ ਰਿਹਾ ਹੈ। ਇਸ ਤਹਿਤ ਲੁਧਿਆਣਾ ਦੇ ਐਮਬੀਡੀ ਮਾਲ ਵਿੱਚ ਸਥਿਤ ਪੀਵੀਆਰ ਸਿਨੇਮਾ 'ਚ ਡਾਕੂਮੈਂਟਰੀ ਫਿਲਮ ਨੂੰ ਦੇਖਣ ਲਈ ਬੀਜੇਪੀ ਦੇ ਸਟੇਟ ਜਨਰਲ ਸਕੱਤਰ ਅਨਿਲ ਸਰੀਨ, ਸਾਬਕਾ ਜ਼ਿਲ੍ਹਾ ਪ੍ਰਧਾਨ ਪ੍ਰਵੀਨ ਬੰਸਲ, ਮਨੀਸ਼ ਚੋਪੜਾ ਸਣੇ ਕਈ ਭਾਜਪਾ ਵਰਕਰ ਪਹੁੰਚੇ ਹੋਏ ਸਨ। ਇਸ ਦੌਰਾਨ ਭਾਜਪਾ ਆਗੂਆਂ ਨੇ ਦੱਸਿਆ ਕਿ ਲਘੂ ਫਿਲਮ ਨਰਿੰਦਰ ਮੋਦੀ ਜੀ ਦੇ ਜੀਵਨ ਤੇ ਆਧਾਰਿਤ ਹੈ ਤੇ ਸਾਨੂੰ ਸਭ ਨੂੰ ਪ੍ਰੇਰਣਾ ਦੇ ਕੇ ਜਾਂਦੀ ਹੈ ਕਿ ਕਿਵੇਂ ਮੋਦੀ ਜੀ ਬਚਪਨ ਤੋਂ ਹੀ ਦੇਸ਼ ਲਈ ਕੁਝ ਕਰ ਗੁਜ਼ਰਨ ਦਾ ਜਜ਼ਬਾ ਰੱਖਦੇ ਸਨ। ਉਹਨਾਂ ਦੇ ਜੀਵਨ ਤੋਂ ਸਾਨੂੰ ਸਭ ਨੂੰ ਬਹੁਤ ਪ੍ਰੇਰਣਾ ਮਿਲਦੀ ਹੈ। ਉਹਨਾਂ ਨੇ ਸਕੂਲੀ ਬੱਚਿਆਂ ਤੇ ਨੌਜਵਾਨਾਂ ਨੂੰ ਇਹ ਫਿਲਮ ਦੇਖਣ ਦੀ ਅਪੀਲ ਕੀਤੀ ਤਾਂ ਜੋ ਉਹ ਵੀ ਮੋਦੀ ਜੀ ਦੇ ਜੀਵਨ ਤੋਂ ਪ੍ਰੇਰਣਾ ਲੈ ਸਕਣ।
जनता पार्टी के कार्यकर्ता आओ जीना सीखें एक डॉक्यूमेंट्री देखने के लिए आए। मैं समझता हूं कि इससे ज़्यादा इंस्पिरेशनल डॉक्यूमेंट्री नहीं बन सकती कि किस तरह से एक खुद गरीब बच्चा जो स्टेशन पे चाय बेचता है, उसका परिवार कितनी गरीबी में जीता है, लेकिन उसका क्लासमेट जो है वो उसकी माँ स्टेशन के ऊपर झाड़ू लगाती है और वो उसके पास वर्दी ड्रेस ना होने की वजह से वो स्कूल नहीं जा पाता, लेकिन वो बहुत इंटेलिजेंट है।
ਇਹ ਕਰੀਬ ਅੱਧੇ ਘੰਟੇ ਦੀ ਫਿਲਮ ਹੈ, ਲੇਕਿਨ ਅੱਧੇ ਘੰਟੇ ਦੀ ਫਿਲਮ ਇਹ ਆਦਰਨੀय ਨਰਿੰਦੀ ਨਰਿੰਦਰ ਮੋਦੀ ਜੀ ਦੇ ਬਚਪਨ ਦੀ ਇੱਕ ਘਟਨਾ ਜਿਹੜੀ ਸੱਚ ਦੇ ਆਧਾਰਿਤ ਹੈ ਕਿ ਆਪਣੇ ਆਪ ਨੂੰ ਵੀ ਜਿਸ ਟਾਈਮ ਉਹ ਸਰਵਾਈਵ ਕਰਨ ਵਾਸਤੇ ਮਿਹਨਤ ਕਰਦੇ ਸੀ, ਉਦੋਂ ਇੱਕ ਬੱਚਾ ਜਿਹੜਾ ਪੜ੍ਹਾਈ ਤੋਂ, ਡਰੈਸ ਤੋਂ ਜਿਹੜਾ ਉਹ ਨਾ ਹੋਣ ਕਰਕੇ ਪੜ੍ਹ ਨਹੀਂ ਸਕ ਰਿਹਾ ਸੀ, ਉਹਨੂੰ ਇੱਕ ਪਲੈਨਿੰਗ ਨਾਲ ਕੋਈ ਇੱਕ ਨਾਟਕ ਦੀ ਰਚਨਾ ਕੀਤੀ ਔਰ ਉਹ ਨਾਟਕ ਦੇ ਜਿਹੜੀ ਕਮਾਈ ਹੋਈ, ਲੋਕਾਂ ਨੇ ਕਿਸੇ ਨੇ ਜੋ ਮਦਦ ਕੀਤੀ, ਉਹਦੇ ਨਾਲ ਇੱਕ ਬੱਚੇ ਨੂੰ ਪੜ੍ਹਨ ਵਾਸਤੇ ਮਦਦ ਕੀਤੀ, ਉਹਦੀ ਡਰੈਸ ਬਣਾਈ।
ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਬਚਪਨ ਤੇ ਜਿਹੜੀ ਇਹ ਫਿਲਮ ਦਿਖਾਈ ਗਈ ਹੈ, ਮਤਲਬ ਸਾਡੀਆਂ ਅੱਖਾਂ ਭਰ ਆਈਆਂ ਦੇਖ ਕੇ ਕਿ ਕਿਸ ਤਰ੍ਹਾਂ ਸੰਘਰਸ਼ੀਲ ਉਹਨਾਂ ਦਾ ਬਚਪਨ ਸੀਗਾ। ਕੁਝ ਨਹੀਂ ਸੀ ਉਹਨਾਂ ਕੋਲ, ਗਰੀਬੀ ਦੇ ਹਾਲਾਤ ਦੇ ਵਿੱਚ ਪਿਤਾ ਜੀ ਦੀ ਚਾਹ ਦੀ ਜਿਹੜੀ ਰੇਲਵੇ ਸਟੇਸ਼ਨ ਤੇ ਦੁਕਾਨ ਤੋਂ ਉਹ ਉਹਨਾਂ ਦੇ ਨਾਲ ਹੈਲਪ ਕਰਦੇ ਹੋਏ ਜੀਵਨ ਬਤੀਤ ਕਰਦੇ ਸੀਗੇ। ਔਰ ਉਹਨਾਂ ਦੇ ਬਚਪਨ ਦੇ ਵਿੱਚ ਉਹਨਾਂ ਦੇ ਸਕੂਲ ਦੇ ਵਿੱਚ ਇੱਕ ਗਰੀਬ ਬੱਚੇ ਨੂੰ, ਜਿਹਦੇ ਕੋਲ ਵਰਦੀ ਨਾ ਹੋਣ ਕਰਕੇ ਉਹ ਪੜ੍ਹ ਨਹੀਂ ਪਾ ਰਿਹਾ ਸੀਗਾ।